ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਭਨਾਂ ਨੂੰ ਜੈ ਮਸੀਹ ਦੀ। ਅੱਜ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਦੇਖਾਂਗੇ ਕਿ ਜਿਹੜੇ ਦੁੱਖ ਸਾਡੇ ਜੀਵਨਾਂ ਦੇ ਵਿੱਚ ਆਉਂਦੇ ਆ, ਕੀ ਇਹ ਕਿਤੇ ਪਰਮੇਸ਼ਰ ਦੇ ਵੱਲੋਂ ਤੇ ਨਹੀਂ? ਜਦੋਂ ਅਸੀਂ ਕਲਾਮ ਦੇ ਵਿੱਚ ਯਸ਼ਾਇਆ ਦੀ ਕਿਤਾਬ ਉਹਦਾ ਉਨਾਹਠ ਅਧਿਆਇ ਪੜ੍ਹਦੇ ਹਾਂ ਤਾਂ ਉਹਦੀ ਪਹਿਲੀ ਆਇਤ ਦੇ ਵਿੱਚ ਲਿਖਿਆ ਹੈ, ਵੇਖ ਯਹੋਵਾ ਦਾ ਹੱਥ ਛੋਟਾ ਨਹੀਂ ਭਈ ਉਹ ਬਚਾਵੇ ਨਾ, ਉਹਦੇ ਕੰਨ ਭਾਰੀ ਨਹੀਂ ਭਈ ਉਹ ਸੁਣੇ ਨਾ। ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਵਿੱਚ ਜੁਦਾਈ ਪਾ ਦਿੱਤੀ ਹੈ ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਤੋਂ ਲੁਕਾ ਦਿੱਤਾ ਹੈ ਭਈ ਉਹ ਨਾ ਸੁਣੇ। ਤੇ ਇੱਥੇ ਯਸ਼ਾਇਆ ਨਬੀ ਲਿਖਦਾ ਹੈ ਕਿ ਤੁਹਾਡੇ ਪਾਪਾਂ ਨੇ ਤੁਹਾਡੇ ਅਤੇ ਪਰਮੇਸ਼ਰ ਦੇ ਵਿੱਚ ਜੁਦਾਈ ਪਾ ਦਿੱਤੀ ਹੈ। ਜਦੋਂ ਅਸੀਂ ਉਤਪਤੀ ਦੇ ਵਿੱਚ ਪੜ੍ਹਦੇ ਹਾਂ ਤਾਂ ਉੱਥੇ ਅਸੀਂ ਜਦੋਂ ਤਿੰਨ ਅਧਿਆਇ ਨੂੰ ਪੜ੍ਹਦੇ ਹਾਂ ਤਾਂ ਉੱਥੇ ਅਸੀਂ ਸਾਫ਼-ਸਾਫ਼ ਦੇਖਦੇ ਹਾਂ ਕਿ ਖੁਦਾ ਦੇ ਸਰਾਪ ਜਿਹੜੇ ਆ ਮਨੁੱਖ ਉੱਤੇ ਆਣ ਪਏ, ਕਿਉਂਕਿ ਜਿਹੜਾ ਫਲ ਪਰਮੇਸ਼ਰ ਨੇ ਆਦਮ ਨੂੰ ਨਾ ਖਾਣ ਲਈ ਆਖਿਆ ਸੀ ਅਦਨ ਦੀ ਵਾਟਿਕਾ ਦੇ ਵਿੱਚ, ਉਹ ਉਸਨੇ ਖਾ ਲਿਆ, ਤਾਂ ਕੀ ਹੋਇਆ? ਉਹਨਾਂ ਉੱਤੇ ਸਰਾਪ ਆਣ ਪਿਆ। ਤਾਂ ਉਹ ਸਰਾਪ ਜਿਹੜਾ ਸੀਗਾ ਉਹ ਪਰਮੇਸ਼ਰ ਨਹੀਂ ਦੇਣਾ ਚਾਹੁੰਦਾ ਸੀ, ਪਰ ਇਨਸਾਨ ਨੇ ਖੁਦਾ ਦੀ ਅਣਆਗਿਆਕਾਰੀ ਕੀਤੀ, ਜਿਸ ਦੇ ਕਾਰਨ ਇਨਸਾਨ ਉੱਤੇ ਸਰਾਪ ਆਣ ਪਏ। ਅਸੀਂ ਜਦੋਂ ਬਾਈਬਲ ਨੂੰ ਪੜ੍ਹਦੇ ਹਾਂ ਤਾਂ ਜਿਹੜਾ ਆਦਮ ਤੇ ਸਰਾਪ ਪਿਆ ਸੀਗਾ ਕਿ ਤੂੰ ਮਿਹਨਤ ਕਰੇਗਾ ਤੇ ਪਸੀਨੇ ਦੀ ਰੋਟੀ ਖਾਏਗਾ ਤੇ ਤੇਰੇ ਲਈ ਜਿਹੜੀ ਜ਼ਮੀਨ ਹੈ ਉਹ ਉਪਜਾਊ ਨਹੀਂ ਰਹੇਗੀ, ਉਹ ਤੇਰੇ ਲਈ ਕੰਡੇ ਬੀਜੇਗੀ। ਤੇ ਇਸੇ ਪ੍ਰਕਾਰ ਔਰਤ ਨੂੰ ਵੀ ਸਰਾਪ ਮਿਲਿਆ ਕਿ ਜਦੋਂ ਤੂੰ ਇੱਕ ਬੱਚੇ ਨੂੰ ਜਨਮ ਦੇਵੇਂਗੀ ਤਾਂ ਤੂੰ ਮਰਨ ਕੰਢੇ ਹੋਵੇਂਗੀ। ਤੇ ਸੱਪ ਨੂੰ ਵੀ ਸਰਾਪ ਮਿਲਿਆ ਏ ਕਿ ਤੂੰ ਜ਼ਿੰਦਗੀ ਭਰ ਤੂੰ ਰਿੜ੍ਹ ਕੇ ਢਿੱਡ ਭਾਰ ਚੱਲੇਗਾ ਅਤੇ ਤੂੰ ਮਿੱਟੀ ਚੱਟੇਗਾ। ਤੇ ਅਸੀਂ ਦੇਖਦੇ ਹਾਂ ਉਹਨਾਂ ਦੇ ਦੁੱਖ ਦਾ ਕਾਰਨ ਉਹਨਾਂ ਦਾ ਖੁਦ ਦਾ ਪਾਪ ਸੀ। ਅਸੀਂ ਵੀ ਆਪਣੇ ਜੀਵਨ ਨੂੰ ਦੇਖੀਏ ਕਿ ਕਿਤੇ ਅਸੀਂ ਕੋਈ ਗਲਤੀ ਤਾਂ ਨਹੀਂ ਕੀਤੀ, ਕਿਉਂਕਿ ਜਦੋਂ ਜਦੋਂ ਇਜ਼ਰਾਈਲ ਪਾਪ ਕਰਦੀ ਸੀ ਤਾਂ ਇਜ਼ਰਾਈਲ ਗੁਲਾਮੀ ਵਿੱਚ ਚਲੇ ਜਾਂਦੀ ਸੀ, ਤਾਂ ਉਹਨਾਂ ਨੂੰ ਦੁੱਖ ਦਾ ਸਾਹਮਣਾ ਕਰਨਾ ਪੈਂਦਾ ਸੀ। ਆਓ ਅਸੀਂ ਆਪਣੇ ਜੀਵਨਾਂ ਨੂੰ ਦੇਖੀਏ ਕਿ ਕਿਤੇ ਇਹ ਜਿਹੜਾ ਦੁੱਖ ਹੈ, ਇਹ ਮੁਸੀਬਤ ਹੈ, ਇਹ ਬਿਮਾਰੀ ਹੈ, ਕਿਤੇ ਇਸ ਦਾ ਕਾਰਨ ਅਸੀਂ ਖੁਦ ਤੇ ਨਹੀਂ। ਆਓ ਅਸੀਂ ਆਪਣੇ ਜੀਵਨਾਂ ਨੂੰ ਚੈੱਕ ਕਰੀਏ ਤੇ ਵੇਖੀਏ ਕਿ ਅਤੇ ਮਾਫੀ ਮੰਗੀਏ ਕਿ ਪਰਮੇਸ਼ਰ ਸਾਡੇ ਦੁੱਖਾਂ ਨੂੰ ਵੀ ਕਰ ਹਟਾ ਅਤੇ ਸਾਨੂੰ ਮਾਫੀ ਦੇ, ਕਿਉਂਕਿ ਉਸਨੇ ਸਾਡੇ ਪਾਪਾਂ ਨੂੰ ਸੂਲੀ ਉੱਤੇ ਚੱਕ ਲਿਆ। ਯਿਸੂ ਮਸੀਹ ਹੀ ਸਾਨੂੰ ਛੁਟਕਾਰਾ ਦੇ ਸਕਦਾ ਹੈ, ਕਿਉਂਕਿ ਉਹ ਇੱਕ ਉਹ ਪਵਿੱਤਰ ਕੁਰਬਾਨੀ ਹੈ ਜਿਹੜੀ ਸਾਡੇ ਲਈ ਕੁਰਬਾਨ ਹੋਈ, ਜਿਸ ਨੇ ਸਾਰੇ ਸਾਡੇ ਗੁਨਾਹ ਆਪਣੇ ਉੱਤੇ ਚੁੱਕ ਲਏ। ਆਓ ਅਸੀਂ ਕਨਫੈਸ ਕਰੀਏ ਤੇ ਫਿਰ ਤੋਂ ਦੁਬਾਰਾ ਅਸੀਂ ਆਪਣਾ ਰਿਸ਼ਤਾ ਪਰਮੇਸ਼ਰ ਦੇ ਨਾਲ ਜੋੜੀਏ। ਤੇ ਖੁਦਾ ਦਾ ਹੱਥ ਛੋਟਾ ਨਹੀਂ ਹੈ ਕਿ ਉਹ ਸਾਡੀ ਮਦਦ ਨਾ ਕਰੇ, ਖੁਦਾ ਦੇ ਕੰਨ ਭਾਰੀ ਨਹੀਂ ਹੈ ਕਿ ਉਹ ਸਾਡੀ ਆਵਾਜ਼ ਨੂੰ ਨਾ ਸੁਣਨ। ਆਓ ਅਸੀਂ ਅੱਜ ਹੀ ਖੁਦਾ ਦੇ ਅੱਗੇ ਆਪਣੇ ਗੁਨਾਹਾਂ ਨੂੰ ਮੰਨੀਏ ਤਾਂ ਕਿ ਸਾਡੀ ਆਵਾਜ਼ ਖੁਦਾ ਤੱਕ ਪਹੁੰਚੇ। ਸਭਨਾਂ ਨੂੰ ਜੈ ਮਸੀਹ।